ਬੀਬੀ ਕੌਲਾਂ ਜੀ ਪਬਲਿਕ ਸਕੂਲ ਅੰਮ੍ਰਿਤਸਰ ਤੀਜੀ ਜਮਾਤ ਵਿੱਚ ਪੜ੍ਹਨ ਵਾਲੇ ਆਰਵਪ੍ਰੀਤ ਸਿੰਘ ਨੇ ਹਰਜੋਤ ਸਿੰਘ ਦੁਆਰਾ 6 ਮਿੰਟ 17 ਸੈਕਿੰਡ ਵਿੱਚ football spinning on index finger the world record. ਆਰਵਪ੍ਰੀਤ ਸਿੰਘ ਨੇ 8 ਮਿੰਟ 37 ਸੈਕਿੰਡ ਫੁੱਟਬਾਲ ਨੂੰ ਇੰਡੈਕਸ ਫਿੰਗਰ ਤੇ ਘੁਮਾ ਕੇ ਹਰਜੋਤ ਸਿੰਘ ਦੁਆਰਾ ਬਣਾਇਆ ਰਿਕਾਰਡ ਤੋੜਿਆ। ਇਨਫਲੂਐਂਸਰ ਬੁੱਕ ਆਫ ਵਰਲਡ record ਵਿੱਚ ਦਰਜ ਹੋਵੇਗਾ ਆਰਵਪ੍ਰੀਤ ਸਿੰਘ ਦਾ ਨਾਮ। ਸਭ ਤੋਂ ਪਹਿਲਾਂ ਤੇ ਸਰਬਜੀਤ ਸਿੰਘ ਜੀ, ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਕਿ ਤੁਹਾਡੇ ਬੇਟੇ ਨੇ Influencer Book of World Record ਜਿਹੜਾ ਉਹ ਬ੍ਰੇਕ ਕੀਤਾ ਹੈ। ਤੇ ਇਹ ਬੱਚਾ ਜਿਹੜਾ ਹੈ, ਜਿਹਦੀ ਏਜ ਜਿਹੜੀ ਹੈ ਉਹ 9 ਸਾਲ ਦੀ ਹੈ ਤੇ ਤੀਸਰੀ ਜਮਾਤ ਦੇ ਵਿੱਚ ਪੜ੍ਹਨ ਵਾਲਾ ਵਿਦਿਆਰਥੀ, ਉਸਨੇ 26 ਸਾਲਾਂ ਜਿਹੜਾ ਪਰਸਨ ਹੈ, ਉਹਦਾ ਅਸੀਂ ਨਾਂ ਤੁਹਾਨੂੰ ਦੱਸਣਾ ਚਾਹਾਂਗੇ, ਹਰਜੋਤ ਸਿੰਘ, ਜਿਹਦੀ ਉਮਰ 25 ਤੋਂ 26 ਸਾਲ ਦੀ ਹੈ, ਉਹਦਾ record football spinning on index finger break ਕੀਤਾ ਆ। ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਰਵੀ ਜੀ। ਸਭ ਤੋਂ ਪਹਿਲਾਂ ਜੀ ਰਵੀ ਜੀ, ਇੱਕ ਨਾ ਸਮਝ ਲਓ ਵੀ ਖੇਡ ਖੇਡ 'ਚ ਇੱਕ ਹੀ ਗੱਲ ਹੋਈ। ਬੇਟਾ ਆਰਵਪ੍ਰੀਤ ਸਿੰਘ ਜਿਹੜਾ ਸਾਡਾ, ਇਹ ਥਰਡ ਕਲਾਸ ਵਿੱਚ ਪੜ੍ਹਦਾ ਹੈ, ਬੀਬੀ ਕੌਲਾਂ ਜੀ ਪਬਲਿਕ ਸਕੂਲ, ਜਿਹੜਾ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਦਾ ਸਕੂਲ ਹੈ ਜੀ। ਤੇ ਇੱਕ ਸ਼ੌਂਕ ਇਹਨੂੰ ਚੜ੍ਹਿਆ, ਕਹਿੰਦਾ ਮੈਨੂੰ ਪਾਪਾ ਫੁੱਟਬਾਲ ਲਿਆ ਦਿਓ, ਮੈਂ ਫੁੱਟਬਾਲ ਖੇਡਣਾ ਵਾ। ਮੈਂ ਫੁੱਟਬਾਲ ਲਿਆ ਦਿੱਤਾ ਇਹਨੂੰ ਤੇ ਤੁਹਾਡੇ ਸਾਹਮਣੇ ਜਿਸ ਤਰ੍ਹਾਂ ਫੁੱਟਬਾਲ ਇਹਨੇ ਫੜਿਆ, ਇਹਨੇ ਹੌਲੀ ਹੌਲੀ ਉਹ ਕਹਿੰਦਾ ਮੈਂ ਇਹਨੂੰ ਫਿੰਗਰ ਦੇ ਉੱਤੇ ਪਾਪਾ ਇਹਨੂੰ ਘੁਮਾ ਕੇ ਦੇਖਣਾ ਹੈਗਾ। ਇਹਨੇ ਬੜੀ ਵਾਰ ਕੋਸ਼ਿਸ਼ ਕੀਤੀ ਆ ਤੇ ਉਹ 4, 5, 10, 15, 20, 50 ਵਾਰ ਕੋਸ਼ਿਸ਼ ਕੀਤੀ ਔਰ ਹੌਲੀ ਹੌਲੀ ਇਹ ਕਾਮਯਾਬ ਹੋਣ ਲੱਗ ਪਿਆ ਉਹਨੂੰ ਸਪਿਨ ਕਰਨ ਵਾਸਤੇ। ਔਰ ਅਪਰੋਕਸ ਅੱਜ 1.5 ਮੰਥ ਆ ਤੇ ਸਾਨੂੰ ਤੇ ਪਤਾ ਹੀ ਨਹੀਂ ਸੀ ਕਿ ਇਸ ਚੀਜ਼ ਦਾ ਵੀ ਕੋਈ ਰਿਕਾਰਡ ਹੁੰਦਾ ਹੈ। ਤੇ ਇਹਨੇ ਜਦੋਂ ਅਸੀਂ ਵੇਖਿਆ ਕਿ ਇਹ ਅਪਰੋਕਸ 8-8, 9-9 ਮਿੰਟ ਲਗਾਤਾਰ ਘੁਮਾ ਰਿਹਾ, ਇਹ ਸਪਿਨ ਕਰਵਾ ਰਿਹਾ ਇੰਡੈਕਸ ਫਿੰਗਰ ਦੇ ਉੱਤੇ ਇਸ ਚੀਜ਼ ਨੂੰ। ਉਹ ਜਦੋਂ ਫਿਰ ਇਹ ਚੀਜ਼ਾਂ ਹੋਈਆਂ ਤੇ ਮੈਂ ਆਪਣੇ ਵੱਡੇ ਬੇਟੇ ਨੂੰ, ਬਾਹੁਲ ਨੂੰ ਕਿਹਾ ਕਿ ਬੇਟਾ, ਇਹਦਾ ਵੀ ਤੇ ਕੋਈ ਰਿਕਾਰਡ ਹੁੰਦਾ ਹੋਏਗਾ ਜਿਹੜਾ ਇੰਡੈਕਸ ਫਿੰਗਰ ਤੇ ਘੁਮਾ ਰਿਹਾ। ਫਿਰ ਅਸੀਂ ਉਹਦੀ ਜਾਂਚ ਪੜਤਾਲ ਕੀਤੀ ਨੈੱਟ ਦੇ ਉੱਤੇ ਤੇ ਨੈੱਟ ਤੇ ਸਾਨੂੰ ਇਹ ਮਿਲਿਆ ਕਿ ਇਨਫਲੂਐਂਸਰ ਰਿਕਾਰਡ ਜਿਹੜਾ ਇੰਡੀਆ ਬੁੱਕ ਆਫ ਰਿਕਾਰਡ ਹੈਗਾ ਜੀ। ਅਸੀਂ ਉਹਦੇ ਬਾਰੇ ਖੋਜ ਕੀਤੀ ਤੇ ਅਸੀਂ ਫਿਰ ਨਾਲ ਇਹ ਖੋਜ ਕੀਤੀ ਕਿ ਇਹਦਾ ਪਹਿਲਾ ਰਿਕਾਰਡ ਕੀ ਹੈ। ਉਹ ਪਹਿਲਾ ਰਿਕਾਰਡ ਵੀ ਪੰਜਾਬ ਦੇ ਬੱਚੇ ਦਾ ਸੀ ਜੀ, ਹਰਜੋਤ ਸਿੰਘ, ਅਪਰੋਕਸ 25-26 ਸਾਲ ਦੀ ਏਜ ਸੀ ਉਹਦੀ, ਔਰ ਉਹਨੂੰ ਹੀ ਦੇਖਿਆ ਕਿ ਉਹ ਇੰਡੈਕਸ ਫਿੰਗਰ ਤੇ ਫੁੱਟਬਾਲ ਘੁਮਾ ਰਿਹਾ ਔਰ 6 ਮਿੰਟ 17 ਸੈਕਿੰਡ ਦਾ ਰਿਕਾਰਡ ਉਹਨੇ ਕਾਇਮ ਕੀਤਾ। ਸਾਨੂੰ ਉਸ ਚੀਜ਼ ਵਿੱਚ ਫਿਰ ਬਹੁਤ ਇਨਕਰੇਜਮੈਂਟ ਮਿਲੀ ਕਿ ਇਹ ਬੱਚਾ ਉਸ ਤੋਂ ਅੱਗੇ ਨਿਕਲ ਸਕਦਾ ਹੈ। ਔਰ ਇਹਦਾ ਜਦੋਂ ਅਸੀਂ ਫਿਰ ਰਿਕਾਰਡ ਟਾਈਮ ਕੀਤਾ ਤੇ ਇਹਨੇ 8 ਮਿੰਟ ਤੇ 37 ਸੈਕਿੰਡ ਤੱਕ ਇਹਨੇ ਜਿਹੜਾ ਵਾ ਇੰਡੈਕਸ ਫਿੰਗਰ ਉੱਤੇ ਫੁੱਟਬਾਲ ਘੁਮਾਇਆ। ਸਾਨੂੰ ਉਸ ਚੀਜ਼ ਦੀ ਬਹੁਤ ਖੁਸ਼ੀ ਹੋਈ ਕਿ ਬੱਚੇ ਨੇ ਉਹ ਰਿਕਾਰਡ ਜਿਹੜਾ ਬ੍ਰੇਕ ਕੀਤਾ ਔਰ ਬਹੁਤ ਛੋਟੀ ਉਮਰ ਵਿੱਚ।
ਜੇਕਰ ਅਸੀਂ ਉਮਰ ਦਾ ਫਰਕ ਲਾਈਏ, ਹਰਜੋਤ ਵੀਰ ਭਾਜੀ ਦੀ ਉਮਰ ਹੈਗੀ ਆ 25-26 ਸਾਲ ਦੇ ਕਰੀਬ ਔਰ ਇਹਦੀ ਉਮਰ ਹੈਗੀ ਅਜੇ ਇਹਨੇ 31 ਅਗਸਤ ਨੂੰ 9 ਸਾਲ ਦਾ ਹੋਣਾ ਹੈ। 9 ਸਾਲ ਦੇ ਕਰੀਬ ਇਹਨੂੰ ਮੰਨ ਲਈਏ ਤਾਂ 9 ਸਾਲ ਦੇ ਵਿੱਚ ਇੱਕ ਰਿਕਾਰਡ ਬ੍ਰੇਕ ਕਰਨਾ ਆਪਣੇ ਆਪ ਵਿੱਚ ਹੀ ਇੱਕ ਖੁਸ਼ੀ ਦੀ ਗੱਲ ਹੈ। ਸਾਨੂੰ ਉਸ ਚੀਜ਼ ਨੂੰ ਲੈ ਕੇ ਬਹੁਤ ਖੁਸ਼ੀ ਹੋਈ ਕਿ ਚਲੋ ਇਹ ਬੱਚੇ ਦੀ ਮਿਹਨਤ ਆ ਔਰ ਬੱਚੇ ਨੇ ਇੱਕ ਲਗਨ ਦੇ ਨਾਲ ਇਹ ਕੰਮ ਕੀਤਾ ਤੇ ਅੱਜ ਉਹ ਇਸ ਰਿਕਾਰਡ ਬ੍ਰੇਕ ਤੱਕ ਪਹੁੰਚ ਗਿਆ ਜੀ।
ਤੁਹਾਡਾ ਬੇਟਾ ਜਿਹੜਾ ਹੈ, ਕਿਹੜੇ ਸਕੂਲ ਦੇ ਵਿੱਚ ਤਾਲੀਮ ਲੈ ਰਿਹਾ?
ਇਹ ਜੀ ਬੀਬੀ ਕੌਲਾਂ ਜੀ ਪਬਲਿਕ ਸਕੂਲ ਤਰਨਤਾਰਨ ਰੋਡ ਤੇ ਹੈ, ਬ੍ਰਾਂਚ 1 ਹੈ ਜੀ। ਪ੍ਰਿੰਸੀਪਲ ਜਸਲੀਨ ਕੌਰ ਨੇ ਉੱਥੋਂ ਦੇ, ਬੜੀ ਸੂਝਵਾਨ ਪ੍ਰਿੰਸੀਪਲ ਨੇ ਔਰ ਇਹ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਅੰਡਰ ਸਕੂਲ ਚੱਲਦਾ ਪਿਆ ਜੀ। ਔਰ ਇਹ ਬੱਚਾ ਪੜ੍ਹਾਈ ਵਿੱਚ ਵੀ ਏ ਗ੍ਰੇਡ ਹੈ ਜੀ, ਹਰ ਵੇਲੇ A plus, A grade ਹੀ ਆਉਂਦੇ ਨੇ। ਸਾਨੂੰ ਉਹਦੇ ਵੱਲੋਂ ਵੀ ਇਹਦੀ ਕੋਈ ਚਿੰਤਾ ਨਹੀਂ ਸੀ, ਜਿਸ ਕਰਕੇ ਮੈਂ ਇਹਨੂੰ ਖੇਡਣ ਦੀ ਰੁਚੀ ਵਾਸਤੇ ਵੀ ਪਾਇਆ ਵੀ ਚਲੋ ਠੀਕ ਹੈ ਜੀ, ਕਿਉਂਕਿ ਪੜ੍ਹਾਈ ਪੂਰੀ ਕਰਦਾ ਪਿਆ ਹੈ ਔਰ ਇਹਨੂੰ ਇਹ ਚੀਜ਼ ਲੈ ਕੇ ਦਈਏ, ਕਰਕੇ ਦਈਏ। ਪਰ ਸਾਨੂੰ ਨਹੀਂ ਸੀ ਪਤਾ ਕਿ ਇਹਨੇ ਖੇਡ ਖੇਡ ਦੇ ਵਿੱਚ ਇੱਕ ਸਕੂਲ ਦਾ ਨਾਮ ਵੀ ਔਰ ਸਾਡਾ ਨਾਮ ਵੀ ਰੋਸ਼ਨ ਕਰ ਦੇਣਾ ਹੈ।
ਸਭ ਤੋਂ ਪਹਿਲਾਂ ਤੇ ਪੇਰੈਂਟਸ ਚਾਹੁੰਦੇ ਨੇ ਕਿ ਸਾਡਾ ਬੱਚਾ ਜਿਹੜਾ ਆ ਉਹ ਪੜ੍ਹ ਲਿਖ ਕੇ ਇੱਕ ਚੰਗੇ ਅਹੁਦੇ ਦੇ ਉੱਤੇ ਪਹੁੰਚੇ।
ਜੀ।
ਪਰ ਇਹ ਬੱਚਾ ਜਿਸ ਨੇ ਖੇਡ ਦੇ ਵਿੱਚ ਵੀ, ਖੇਡ ਖੇਡ ਦੇ ਵਿੱਚ ਹੀ ਰਿਕਾਰਡ ਬ੍ਰੇਕ ਕਰ ਦਿੱਤਾ, ਬਹੁਤ ਵਧੀਆ, ਕਿਉਂਕਿ ਪ੍ਰੇਰਨਾ ਸਰੋਤ ਜਿਹੜਾ ਤੁਸੀਂ ਪ੍ਰੋਪਰਲੀ ਬਣੇ ਹੋ ਕਿ ਇਹ ਬੱਚਾ ਜਿਹੜਾ ਆ ਉਹ ਉਸ ਰਿਕਾਰਡ ਨੂੰ ਬ੍ਰੇਕ ਕਰ ਪਾਇਆ। ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ ਵੀਰ ਜੀ, ਪੜ੍ਹਾਈ ਵੱਲੋਂ ਸਾਡੀ ਇਹਨੂੰ ਕੋਈ ਐਸੀ ਨਹੀਂ ਸੀ ਕਿ ਪੜ੍ਹਾਈ ਦੇ ਉੱਤੇ, ਕਿਉਂਕਿ ਇਹ ਪੜ੍ਹਾਈ ਨੂੰ ਵੀ ਬਰਡਨ ਵਾਂਗ ਨਹੀਂ ਲੈਂਦਾ। ਮਦਰ ਇਹਦੇ ਨੇ ਸਾਰਾ ਕੰਮ ਇਹਦਾ ਕੰਮ ਕਰਾਉਂਦੇ ਨੇ ਔਰ ਉਧਰ ਬ੍ਰਦਰ ਹੈਗਾ ਜੀ, ਇਹ ਜੋ ਬੀਐਸਸੀ ਨਾਨ ਮੈਡੀਕਲ ਕਰ ਰਿਹਾ, ਇਹ ਵੀ ਕਾਫੀ ਇਹਨੂੰ ਸਹਿਯੋਗ ਦਿੰਦਾ ਹੈ ਪੜ੍ਹਾਈ ਕਰਨ ਦੇ ਵਿੱਚ। ਔਰ ਜਦੋਂ ਉਹਨੇ ਬ੍ਰਦਰ ਨੇ ਵੀ ਇਹਦੇ ਨੇ ਦੇਖਿਆ ਨਾ ਕਿ ਇਹ ਬੱਚਾ ਸਪਿਨ ਕਰਨ ਲੱਗ ਪਿਆ, ਉਹਨੇ ਬਹੁਤ ਇਨਕਰੇਜ ਕੀਤਾ ਇਹਨੂੰ ਕਿ ਬੇਟਾ ਕਰਨਾ ਆ, ਇਹਨੂੰ ਆਪਾਂ ਕਰਨਾ ਹੈ। ਸਾਨੂੰ ਉਦੋਂ ਤੱਕ ਇਸ ਰਿਕਾਰਡ ਬਾਰੇ ਕੋਈ ਨੌਲੇਜ ਨਹੀਂ ਸੀ, ਲੇਕਿਨ ਸਿਰਫ ਇਹਨੂੰ ਖੇਡ ਵਾਸਤੇ ਹੀ ਇਹਨੂੰ ਦਿੱਤਾ ਸੀ ਕਿ ਤੂੰ ਚੱਲ ਕੋਈ ਗੱਲ ਨਹੀਂ, ਖੇਡ ਤੇ ਸਪਿਨ ਕਰ ਇਹਨੂੰ ਖੇਡ ਤੇ। ਫਿਰ ਉਹਨੇ, ਇਹਦੇ ਬ੍ਰਦਰ ਨੇ ਹੀ ਇਹਨੂੰ ਰਿਕਾਰਡ ਨੂੰ ਫਾਈਂਡ ਕੀਤਾ ਕਿ ਇਹ ਰਿਕਾਰਡ ਆ। ਔਰ ਇਸ ਤੋਂ ਅੱਗੇ ਜਿਹੜਾ ਲਿਮਕਾ ਬੁੱਕ ਰਿਕਾਰਡ ਆ, ਉਹ ਵੀ ਅਪਰੋਕਸ 15 ਮਿੰਟ ਦਾ ਹੈਗਾ। ਔਰ ਮੇਰੇ ਖਿਆਲ ਵਿੱਚ ਕਿ ਜਿਸ ਤਰ੍ਹਾਂ ਇਹ ਪ੍ਰੈਕਟਿਸ ਕਰਦਾ ਪਿਆ ਵੀਰ ਜੀ, ਮੈਨੂੰ ਨਹੀਂ ਲੱਗਦਾ ਕਿ ਉਹ ਰਿਕਾਰਡ ਵੀ ਟੁੱਟਣਾ ਵੀ ਇਹਦੇ ਲਈ ਦੂਰ ਆ। ਅਸੀਂ ਹੁਣ ਇਹਨੂੰ ਇਨਕਰੇਜ ਕਰ ਰਹੇ ਹਾਂ ਇਸ ਚੀਜ਼ ਵਾਸਤੇ। ਪਹਿਲਾਂ ਸਾਨੂੰ ਲੱਗਦਾ ਸੀ ਕਿ ਇਹ ਫਾਲਤੂ ਕੰਮ ਕਰਦਾ ਪਿਆ ਹੈ, ਵੀ ਇਹ ਕੀ ਸਪਿਨਿੰਗ ਲਗਾਈ ਰੱਖਦਾ ਸਪਿਨਿੰਗ, ਨਾ ਇਹਨੇ ਟੀਵੀ ਦੇਖਣਾ, ਨਾ ਇਹਨੇ ਹੋਰ ਕੁਛ ਕਰਨਾ, ਇਹਨੇ ਸਿਰਫ ਪੜ੍ਹਾਈ ਕਰਨੀ ਤੇ ਇਹਨੂੰ ਸਪਿਨ ਕਰਨਾ ਸ਼ੁਰੂ ਕਰ ਦੇਣਾ। ਪਰ ਅੱਜ ਸਾਨੂੰ ਇਹ ਚੀਜ਼ ਲੱਗਦੀ ਕਿ ਇਹਦੀ ਸਪਿਨਿੰਗ ਦੇ ਵਿੱਚ ਇਹ ਇੱਕ ਭੋਲੇਪਨ ਨਾਲ ਸ਼ੁਰੂ ਕੀਤੀ ਹੋਈ ਚੀਜ਼ ਜਿਹੜੀ ਆ, ਅੱਜ ਇੱਕ ਰਿਕਾਰਡ ਬ੍ਰੇਕ ਕਰਨ ਤੇ ਪਹੁੰਚ ਗਈ ਹੋਈ ਹੈ, ਜਿਸ ਕਰਕੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਜੀ।
ਤੇ ਬੇਟੇ ਦੇ ਮਦਰ ਵੀ ਨਾਲ ਹੀ ਬੈਠੇ ਨੇ ਤੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਹਾਂਜੀ ਮੈਮ, ਜਿਵੇਂ ਕਿ ਆਮ ਹੀ ਅਸੀਂ ਅਕਸਰ ਦੇਖਦੇ ਹਾਂ ਕਿ ਸਕੂਲ ਤੋਂ ਬੱਚੇ ਨੂੰ ਛੁੱਟੀ ਹੁੰਦੀ ਹੈ ਤੇ ਉਹ ਘਰ ਦੇ ਵਿੱਚ ਆ ਕੇ ਸ਼ਰਾਰਤਾਂ ਕਰਦਾ ਆ, ਤੇ ਸ਼ਰਾਰਤਾਂ ਵੀ ਜਿਹੜੀਆਂ ਇਸ ਲੈਵਲ ਦੇ ਬੱਚੇ ਦੀਆਂ ਜਿਹੜੀਆਂ ਅੱਜ ਉਹ ਸ਼ਰਾਰਤ ਸ਼ਰਾਰਤ ਦੇ ਵਿੱਚ ਹੀ ਉਹਨੇ ਰਿਕਾਰਡ ਬ੍ਰੇਕ ਕਰ ਦਿੱਤਾ ਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਬਹੁਤ ਖੁਸ਼ ਹਾਂ ਕਿ ਇਹਨੇ ਰਿਕਾਰਡ ਤੋੜਿਆ।
ਤੇ ਮੈਂ ਇੱਥੇ ਪਹਿਲੇ ਤੇ ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰ ਕਰਦੀ ਹਾਂ ਕਿ ਮੈਨੂੰ ਇੰਨਾ ਗੋਡ ਗਿਫਟਡ ਬੇਟਾ ਮਿਲਿਆ ਹੈ ਕਿ ਜਿਹਨੇ ਸਾਡੇ ਮਾਂ ਪਿਓ ਦੇ ਸਾਰਿਆਂ ਦਾ ਰੋਸ਼ਨ ਨਾਮ ਕੀਤਾ ਆ। ਤੇ ਬਹੁਤ ਬਹੁਤ ਵਧੀਆ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਤੇ ਮੈਂ ਇਸ ਬਾਰੇ ਕੁਝ ਕਹਿ ਨਹੀਂ ਸਕਦੀ ਕਿ ਮੈਂ ਕਿੰਨਾ ਸ਼ਬਦਾਂ ਦੇ ਨਾਲ ਇਹਨੂੰ ਮੈਂ ਧੰਨਵਾਦ ਬੋਲਾਂ।
ਤੇ ਮੈਡਮ, ਜਿਸ ਤਰ੍ਹਾਂ ਬੱਚਾ ਸਕੂਲ ਤੋਂ ਘਰ ਆਉਂਦਾ ਆ ਤੇ ਬੱਚਾ ਸਭ ਤੋਂ ਪਹਿਲਾਂ ਤੇ ਇਹ ਸੋਚਦਾ ਕਿ ਮੈਨੂੰ ਸਕੂਲੇ ਕੰਮ ਮਿਲਿਆ ਕਿ ਮੈਂ ਉਹ ਸਕੂਲ ਦਾ ਕੰਮ ਵੀ ਕਰਨਾ ਹੈ, ਤੇ ਨਾਲ ਨਾਲ ਖੇਡ ਵੱਲ ਕਿਸ ਤਰ੍ਹਾਂ ਪ੍ਰੇਰਿਤ ਹੋਇਆ ਬੱਚਾ?
ਇਹ ਨਾ ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ ਹੀ ਮਨ ਵਿੱਚ ਇਹਦੇ ਆਇਆ ਸੀਗਾ ਕਿ ਮੈਂ ਫੁੱਟਬਾਲ ਪਲੇ ਕਰਨਾ ਹੈ। ਬਾਹਰ ਦਾ ਇਹਨੂੰ ਸ਼ੌਂਕ ਨਹੀਂ ਹੈ, ਗਲੀ 'ਚ ਵੀ ਨਹੀਂ ਖੇਲਦਾ ਵੀ, ਕਿਸੇ ਦੋਸਤ ਨਾਲ ਵੀ ਨਹੀਂ, ਇਹ ਘਰ ਦੇ ਵਿੱਚ ਹੀ ਖੇਲਦਾ। ਫਿਰ ਮੈਂ ਇਹਨੂੰ ਡਾਂਟਦੀ ਵੀ ਨਹੀਂ ਆ, ਪਲੇ ਟਾਈਮ ਪਲੇ ਕਰਦਾ ਹੈ ਔਰ ਸਟੱਡੀ ਟਾਈਮ ਸਟੱਡੀ ਕਰ ਲੈਂਦਾ। ਤੇ ਫਿਰ ਮੈਂ ਕਹਿੰਦੀ ਚਲੋ ਖੇਲ ਲਵੇ। ਇਹ ਥੋੜ੍ਹਾ ਥੋੜ੍ਹਾ ਖੇਲਦਾ ਸੀਗਾ ਪਹਿਲੇ, ਤੇ ਮੈਨੂੰ ਡਰ ਵੀ ਲੱਗਦਾ ਸੀ ਕਿ ਕਿਤੇ ਮਾਰੇਗਾ ਜਾਂ ਸੱਟ ਲੱਗ ਜਾਏਗੀ, ਗਿਰ ਜਾਏਗਾ। ਪਰ ਫਿਰ ਵੀ ਇਹਨੂੰ ਮੈਂ ਥੋੜ੍ਹਾ ਥੋੜ੍ਹਾ ਕਹਿੰਦੀ ਰਹੀ, ਚਲੋ ਖੇਲਦਾ ਵਾ, ਚੱਲ ਕੋਈ ਨਹੀਂ, ਇੰਜੋਏ ਕਰ ਦਿੰਦੇ, ਛੁੱਟੀਆਂ ਹੈਗੀਆਂ। ਇਹਨੇ ਇੰਨੀ ਕੁ ਪ੍ਰੈਕਟਿਸ ਕਰ ਲਈ, 2 ਮਹੀਨਿਆਂ ਦੇ ਵਿੱਚ ਵਿੱਚ ਹੀ ਇਹਨੇ ਇੱਥੋਂ ਤੀਕਰ ਲੈ ਆਂਦਾ ਸਾਨੂੰ। ਸਾਨੂੰ ਉਮੀਦ ਹੀ ਨਹੀਂ ਸੀਗੀ ਅਸੀਂ ਇਸ ਸਟੇਜ ਤੇ ਪਹੁੰਚਾਂਗੇ।
ਹੁਣ ਕੀ ਮਹਿਸੂਸ ਕਰ ਰਹੇ ਹੋ, ਤੁਹਾਡੇ ਬੱਚੇ ਨੇ ਰਿਕਾਰਡ ਵਿਨ ਕੀਤਾ?
ਅਸੀਂ ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ, ਅਸੀਂ ਬਹੁਤ ਜ਼ਿਆਦਾ ਖੁਸ਼ ਹੈਗੇ ਹਾਂ। ਅਸੀਂ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਵਾਹਿਗੁਰੂ ਇਹਨੂੰ ਅੱਗੇ ਵੀ ਤਰੱਕੀ ਬਖਸ਼ੇ ਤੇ ਮੇਰਾ ਬੱਚੇ ਦਾ ਟੈਲੈਂਟ ਜਿਹੜਾ ਵਾ ਸਾਰੀ ਦੁਨੀਆ ਦੇ ਅੱਗੇ ਆਵੇ ਔਰ ਇਹ ਬੱਚਾ ਜਿਹੜਾ ਵਾ ਸਭ ਦੇ ਅੱਗੇ ਆਵੇ ਔਰ ਇਹਨੂੰ ਸਭ ਤੋਂ ਵੱਧ ਤੋਂ ਵੱਧ ਸਪੋਰਟ ਕਰੋ ਔਰ ਮੇਰੇ ਬੱਚੇ ਨੂੰ।
ਸ਼ੁਕਰ ਕਰਦੇ ਹਾਂ ਜੀ।
ਮੈਡਮ, ਕੋਈ ਕੋਚ ਨੇ ਵੀ ਇਸ ਨੂੰ ਤਾਲੀਮ ਦਿੱਤੀ ਹੈ ਕਿ ਆਪਣੇ ਆਪ ਹੀ ਸਿੱਖਿਆ?
ਨਹੀਂ ਸਰ, ਇਹ ਗੋਡ ਗਿਫਟਡ ਹੀ ਹੈ, ਇਹਨੂੰ ਪਰਮਾਤਮਾ ਦੇ ਵੱਲੋਂ ਹੀ ਅੰਦਰੋਂ ਹੀ ਸ਼ੌਕ ਜਾਗਿਆ ਹੈ। ਉਹਦੇ ਅੰਦਰ ਹੀ ਮਨ ਦੀ ਭਾਵਨਾ ਸੀਗੀ ਕਿ ਮੈਂ ਇਹਨੂੰ ਕਰਨਾ ਹੀ ਕਰਨਾ ਹੈ। ਉਹ ਇੱਕੋ ਹੀ ਇਹੀ ਗੇਮ ਦੇ ਵਿੱਚ ਇਹਨੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਹੈ ਔਰ ਇਹਨੇ ਇੱਥੋਂ ਤੀਕਰ ਪਹੁੰਚਿਆ ਹੈ। ਅਸੀਂ ਸੋਚਿਆ ਕਿ ਇਹਦੇ ਇਸ ਗੁਣ ਨੂੰ ਅਸੀਂ ਹਾਈਡ ਨਹੀਂ ਕਰਾਂਗੇ, ਇਸ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਆ। ਇਸ ਕਰਕੇ ਸਾਡੀ ਵੀ ਇਹੀ ਅਰਦਾਸ ਹੈ, ਤਮੰਨਾ ਹੈ ਕਿ ਇਹ ਸਭ ਤੋਂ ਅੱਗੇ ਜਾਏ ਔਰ ਇਹਦੀ ਖੁਸ਼ੀ ਦੇ ਨਾਲ ਹੀ ਸਾਡੀ ਸਾਰਿਆਂ ਦੀ ਖੁਸ਼ੀ ਹੈਗੀ ਹੈ।
ਹੁਣ ਛੋਟੇ ਉਸਤਾਦ ਦੇ ਨਾਲ ਗੱਲ ਕਰਾਂਗੇ ਜਿਨ੍ਹਾਂ ਨੇ football spinning on index finger the record break ਕੀਤਾ। ਸਭ ਤੋਂ ਪਹਿਲੇ ਬੱਚੇ, ਤੁਹਾਡਾ ਨਾਮ ਜ਼ਰੂਰ ਦੱਸੋ।
ਮੇਰਾ ਨਾਮ ਹੈਗਾ ਆਰਵਪ੍ਰੀਤ ਸਿੰਘ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਬੀਬੀ ਕੌਲਾਂ ਜੀ ਪਬਲਿਕ ਸਕੂਲ।
ਤੇ ਕਿਸ ਤਰ੍ਹਾਂ ਤੁਸੀਂ ਖੇਡ ਖੇਡ ਦੇ ਵਿੱਚ
ਪ੍ਰੈਕਟਿਸ ਕਰਨੀ ਪਈ ਤੁਹਾਨੂੰ
ਕਿ ਤੁਸੀਂ ਇਹ ਰਿਕਾਰਡ ਜਿਹੜਾ ਬ੍ਰੇਕ ਕਰ ਪਾਏ?
ਬਹੁਤ ਪ੍ਰੈਕਟਿਸ ਸੀ। ਸਭ ਤੋਂ ਪਹਿਲਾਂ ਮੈਂ ਐਵੇਂ ਦਿਲ ਕੀਤਾ ਸੀ ਕਿ ਇਹਨੂੰ ਘੁਮਾ ਕੇ ਵੇਖਦੇ ਹਾਂ। ਮੈਂ ਘੁੰਮਿਆ, ਮੈਂ ਦੋ ਚਾਰ ਵਾਰੀ ਘੁਮਾਇਆ, ਫਿਰ ਇੱਕ 'ਚ ਨਾ ਇੱਕ ਤੁੱਕਾ ਲੱਗ ਗਿਆ, ਘੁੰਮ ਹੀ ਗਿਆ ਇੱਕ ਵਾਰ। ਤੇ ਮੈਂ ਉੱਥੋਂ ਜੀ ਕੀਤਾ ਕਿ ਮੈਂ ਇਹਨੂੰ ਘੁਮਾ ਕੇ ਛੱਡਣਾ ਫਿਰ। ਤੇ ਉੱਥੋਂ ਹੀ ਮੈਂ ਇੱਥੇ ਤੱਕ ਪਹੁੰਚਿਆ।
ਤੇ ਅੱਜ ਤੁਸੀਂ ਰਿਕਾਰਡ ਬ੍ਰੇਕ ਕਰ ਚੁੱਕੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ?
ਬੜਾ ਵਧੀਆ ਫੀਲ ਹੋਣ ਡਿਆ ਵਾ।
ਤੇ ਇਹਦੇ 'ਚ ਸਾਰਾ ਸ਼੍ਰੇਅ ਜਿਹੜਾ ਆ ਕਿਹਨਾਂ ਨੂੰ ਦੇਣਾ ਚਾਹੋਗੇ?
ਮੈਂ ਆਪਣੇ ਮਾਂ ਪਿਓ ਨੂੰ ਦੇਣਾ ਚਾਹਾਂਗਾ, ਉਹਨਾਂ ਨੇ ਬਹੁਤ ਹੈਲਪ ਕੀਤੀ ਹੈ ਇਹਨੂੰ ਬ੍ਰੇਕ ਕਰਨ 'ਚ।
ਕਿਸ ਤਰ੍ਹਾਂ ਪ੍ਰੇਰਿਤ ਕੀਤਾ ਉਹਨਾਂ ਨੇ? ਖਾਸ ਕਰ ਬੱਚਿਆਂ ਦਾ ਧਿਆਨ ਸ਼ਰਾਰਤਾਂ 'ਚ ਰਹਿੰਦਾ ਆ, ਕਿ ਤੁਸੀਂ ਕਦੀ ਸ਼ਰਾਰਤ ਨਹੀਂ ਕੀਤੀ?
ਸ਼ਰਾਰਤ ਵੀ ਕਰਦਾ ਹੈ ਜੀ, ਪਰ ਸ਼ਰਾਰਤਾਂ ਵੀ ਇਹਦੀਆਂ ਜਿਹੜੀਆਂ ਹੁੰਦੀਆਂ ਥੋੜ੍ਹੀਆਂ ਕਿ ਸਮਝਦਾਰੀ
ਇਸ ਚੀਜ਼ ਤੋਂ ਬਾਅਦ ਇਹਦੀ ਸ਼ਰਾਰਤਾਂ ਹੁਣ ਢੱਕੀਆਂ ਗਈਆਂ।
ਹੁਣ ਢੱਕੀਆਂ ਗਈਆਂ, ਹੁਣ ਉਹ ਚੀਜ਼ ਜਿਹੜੀ ਆ ਬਹੁਤ ਵਧੀਆ ਕਰਦਾ ਹੈ ਚੀਜ਼ ਵਿੱਚ ਆ ਕੇ।
ਤੇ ਦਿਖਾਣਾ ਚਾਹਾਂਗੇ ਜੀ, ਬੱਚੇ ਨੇ ਜਿਸ ਬਾਲ ਦੇ ਉੱਤੇ, ਤੁਸੀਂ ਸਾਈਡ ਦੇ ਉੱਤੇ ਸਕਰੀਨ ਦੇ ਉੱਤੇ ਦੇਖ ਰਹੇ ਹੋ ਕਿ ਬੱਚੇ ਨੇ ਜਿਹੜਾ ਆ ਰਿਕਾਰਡ ਬ੍ਰੇਕ ਕੀਤਾ ਆ। ਤੇ ਅਸੀਂ ਦਿਖਾਣਾ ਚਾਹਾਂਗੇ ਬਾਸਕਟਬਾਲ, ਜਿਹਦੇ ਉੱਪਰ ਉਸਨੇ ਆਪਣੀ ਇੰਡੈਕਸ ਫਿੰਗਰ ਦੇ ਉੱਤੇ ਉਸ ਬਾਲ ਨੂੰ ਘੁਮਾਇਆ ਤੇ ਬਾਲ ਦੇ ਉੱਤੇ ਵੀ ਜਿਹੜੇ ਆ ਇੰਨੀ ਕੁ ਪ੍ਰੈਕਟਿਸ ਕੀਤੀ ਹੈ ਕਿ ਬਾਲ ਵੀ ਘਸ ਗਈ ਹੈ। ਮੈਂ ਤੁਹਾਨੂੰ ਬਾਲ ਦਿਖਾਣੀ ਚਾਹਾਂਗਾ ਕਿ ਉਸ ਬਾਲ ਦੇ ਉੱਤੇ ਜਿਹੜੇ ਨਿਸ਼ਾਨ ਨੇ ਪ੍ਰੋਪਰਲੀ ਪੈ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਉਸ ਬਾਲ ਦੀਆਂ, ਜਿਹਦੇ ਉੱਪਰ ਉਸ ਬੱਚੇ ਨੇ ਬਾਲ ਘੁਮਾਇਆ, ਆਪਣੀ ਇੰਡੈਕਸ ਫਿੰਗਰ ਉੱਪਰ ਘੁਮਾਇਆ ਤੇ ਬਾਲ ਜਿਹੜੀ ਹੈ ਬਿਲਕੁਲ ਘਸ ਚੁੱਕੀ ਹੈ। ਤੇ ਦੂਸਰੀ ਸਾਈਡ ਤੇ ਵੀ ਪ੍ਰੋਪਰਲੀ ਅਸੀਂ ਦਿਖਾਣਾ ਚਾਹਾਂਗੇ, ਜਿੱਥੇ ਬੱਚੇ ਨੇ ਬਾਲ ਘੁਮਾਇਆ ਤੇ ਉਹ ਬਾਲ ਦੇ ਉੱਤੇ ਉਹ ਬਾਲ ਜਿਹੜੀ ਹੈ ਬਿਲਕੁਲ ਘਸ ਚੁੱਕੀ ਹੈ। ਤੇ
ਮੈਂ ਹਰ ਇੱਕ ਮਾਂ-ਬਾਪ ਨੂੰ ਕਹਾਂਗਾ ਕਿ ਇਹ ਬੱਚੇ ਵਾਂਗ ਉਹ ਮੈਂ ਜਿਸ ਤਰ੍ਹਾਂ ਦਬਾਇਆ ਨਹੀਂ ਇਹਦਾ ਹੁਨਰ, ਇਹਦੇ ਹੁਨਰ ਨੂੰ ਅੱਗੇ ਲੈ ਕੇ ਗਿਆ, ਸਾਥ ਦੇਣ ਬੱਚੇ ਦਾ, ਤਾਂ ਕਿ ਹੋ ਸਕਦਾ ਕਿ ਜੇਕਰ ਤੁਹਾਡਾ ਨਾਮ ਜਿਹੜਾ ਵਾ ਉਸ ਬੱਚੇ ਦੇ ਨਾਂ ਨਾਲ ਜਾਣਿਆ ਜਾਵੇ।
ਅਸੀਂ ਗੱਲਬਾਤ ਕਰਾਂਗੇ ਆਰਵਪ੍ਰੀਤ ਸਿੰਘ ਦੇ ਬ੍ਰਦਰ ਦੇ ਨਾਲ। ਹਾਂਜੀ, ਤੁਹਾਡੇ ਬ੍ਰਦਰ ਨੇ ਰਿਕਾਰਡ ਬ੍ਰੇਕ ਕੀਤਾ ਤੇ ਕਿਤੇ ਨਾ ਕਿਤੇ ਪੇਰੈਂਟਸ ਦੀ ਸਪੋਰਟ ਤੇ ਨਾਲ ਹੀ ਹੈਗੀ ਹੈ, ਪਰ ਇੱਕ ਬ੍ਰਦਰ ਦੀ ਵੀ ਸਪੋਰਟ ਜਿਹੜੀ ਹੈ ਉਹ ਨਾਲ ਦੇ ਨਾਲ ਮਿਲੀ ਹੈ। ਕੀ ਕਹਿਣਾ ਚਾਹੁੰਦੇ ਹੋ?
So first of all, I feel very proud that my brother has broken the record of football spinning on his index finger with the spin of 8 minutes and 37 seconds. ਕਿ ਅਸੀਂ 12-12 ਸਾਲ ਤੱਕ ਪੜ੍ਹਾਈ ਕਰਦੇ ਹਾਂ, ਪਰ ਆਪਾਂ ਕਿਤੇ ਨਾ ਕਿਤੇ ਆਪਣੀ ਸਕਿੱਲ ਨੂੰ ਇੰਪੋਰਟੈਂਸ ਨਹੀਂ ਦਿੰਦੇ। ਬਟ ਸਾਨੂੰ ਆਪਣੀ ਸਕਿੱਲ ਨੂੰ ਵੀ ਇੰਪੋਰਟੈਂਸ ਦੇਣਾ ਚਾਹੀਦਾ ਹੈ। ਜਿਸ ਤਰ੍ਹਾਂ ਮੇਰੇ ਪਾਪਾ ਨੇ ਕਿਹਾ ਕਿ ਬੱਚੇ ਦਾ ਸ਼ੌਕ ਨਾ ਮਰੇ। ਅਗਰ ਬੱਚਾ 12 ਸਾਲ ਤੱਕ ਕਿਸੇ ਸਕਿੱਲ ਨੂੰ ਵੀ ਮਾਸਟਰ ਕਰ ਲਵੇ, ਤਾਂ ਉਹ ਟੌਪ ਦੇ 10%, ਮਤਲਬ ਟੌਪ ਦੇ ਜਿਹੜੇ ਟੌਪ 10 ਲੋਕਾਂ ਦੇ ਵਿੱਚ ਆ ਸਕਦਾ ਹੈ। ਮੇਰਾ ਓਪੀਨੀਅਨ ਇਹ ਹੈ ਬੇਸਿਕਲੀ। ਐਂਡ ਇਸ ਬੱਚੇ ਨੇ ਬਹੁਤ ਮਿਹਨਤ ਕੀਤੀ ਹੈ ਤੇ ਜਦੋਂ ਵੀ ਇਹਨੇ ਮੇਰੇ ਕੋਲ ਆਉਣਾ, ਇਹਨੇ ਮੈਨੂੰ ਕਹਿਣਾ ਕਿ ਮੈਂ, ਦੇਖ ਵੀਰੇ, ਕਿ ਮੈਂ 2 ਮਿੰਟ ਤੱਕ ਘੁਮਾ ਲਿਆ, ਪਰ ਮੈਂ ਇਹਨੂੰ ਕਦੀ ਇਸ ਤਰ੍ਹਾਂ ਇਹਨੂੰ ਕਹਿਣਾ ਕਿ ਹਾਂ, ਫਿਰ ਕੀ ਹੋਇਆ?
Encourage
ਮਤਲਬ ਕਿ ਫਿਰ ਕੀ ਹੋਇਆ ਕਿ ਮਤਲਬ 2 ਮਿੰਟ ਕਰ ਲਿਆ, ਤੂੰ ਹੋਰ ਕਰ, like, you have to do more. ਤੇ ਇਸ ਤਰ੍ਹਾਂ ਇਹਨੇ 2 ਮਿੰਟਸ ਤੋਂ 3 ਮਿੰਟਸ, 8 ਮਿੰਟ ਤੱਕ ਲੈ ਕੇ ਗਿਆ ਤੇ ਅੱਜ ਇਹਨੇ ਰਿਕਾਰਡ ਸੈੱਟ ਕੀਤਾ ਹੈ ਆਲਮੋਸਟ ਇਹਨੇ 8 ਮਿੰਟ ਐਂਡ 37 ਸੈਕਿੰਡਸ the. And ਮੈਂ ਬਹੁਤ ਖੁਸ਼ ਹਾਂ ਆਪਣੇ ਛੋਟੇ ਜਿਹੇ ਵੀਰੇ ਕੋ। Love you.